ਸਤਿ ਸ੍ਰੀ ਅਕਾਲ ਜੀ, ਤੁਸੀਂ ਵੇਖ ਰਹੇ ਹੋ ਟਾਈਗਰ ਪੰਜਾਬ ਨਿਊਜ਼ ਅਤੇ ਮੈਂ ਹਾਂ SATNAM SINGH. ਐਸਪੀਡੀ ਵੱਲੋਂ ਨਵੇਂ ਬਣੇ ਕਾਨੂੰਨਾਂ ਸੰਬੰਧੀ ਪੁਲਿਸ ਅਤੇ ਆਮ ਲੋਕਾਂ ਨੂੰ ਦਿੱਤੀ ਗਈ ਜਾਣਕਾਰੀ। ਪੰਜ ਹਜ਼ਾਰ ਤੱਕ ਅ- ਅਪਰਾਧ ਕਰਨ ਵਾਲੇ ਦੋਸ਼ੀਆਂ ਨੂੰ ਕਰਨੀ ਪਵੇਗੀ ਸਮਾਜਿਕ ਸੇਵਾ। ਕੇਂਦਰ ਸਰਕਾਰ ਵੱਲੋਂ ਕਾਨੂੰਨਾਂ ਵਿੱਚ ਕੀਤੇ ਗਏ ਬਦਲਾਵ ਦੇ ਸਬੰਧ ਵਿੱਚ ਐਸਪੀਡੀ ਸ਼੍ਰੀ ਮਨਮੀਤ ਸਿੰਘ, ਜ਼ਿਲ੍ਹਾ ਸ਼੍ਰੀ ਮੁਕਤਸਰ ਸਾਹਿਬ ਵੱਲੋਂ ਸਬ ਤਹਿਸੀਲ ਮੰਡੀ ਬਰੀਵਾਲਾ ਦੀ ਧਰਮਸ਼ਾਲਾ ਵਿਖੇ ਪੁਲਿਸ ਮੁਲਾਜ਼ਮਾਂ ਅਤੇ ਆਮ ਲੋਕਾਂ ਨੂੰ ਦਿੱਤੀ ਗਈ ਜਾਣਕਾਰੀ। ਇਸ ਸੈਮੀਨਾਰ ਵਿੱਚ ਸ਼ਮੂਲੀਅਤ ਕਰਨ ਆਏ ਪਤਵੰਤੇ ਸੱਜਣਾ ਅਤੇ ਪੰਜਾਬ ਪੁਲਿਸ ਦੀ ਸਮੁੱਚੀ ਟੀਮ ਦਾ ਧੰਨਵਾਦ ਕੀਤਾ ਅਤੇ ਸਟੇਜ ਸਕੱਤਰ ਦੀਆਂ ਸੇਵਾਵਾਂ ਵੀ ਆਪ ਨਿਭਾਈਆਂ ਥਾਣਾ ਮੁਖੀ ਜਗਸੀਰ ਸਿੰਘ ਵੱਲੋਂ। ਇਸ ਸਮੇਂ ਸੈਮੀਨਾਰ ਵਿੱਚ ਸ਼ਮੂਲੀਅਤ ਕਰਨ ਆਏ ਐਸਐਚਓ ਮੈਡਮ ਲਵਪ੍ਰੀਤ ਕੌਰ ਵੱਲੋਂ ਆਏ ਕਾਨੂੰਨੀ ਬਦਲਾਵ ਸੰਬੰਧੀ ਲੋਕਾਂ ਨੂੰ ਜਾਣਕਾਰੀ ਦਿੱਤੀ ਅਤੇ ਕਾਨੂੰਨ ਦੀ ਪਾਲਣਾ ਕਰਨ ਵਾਸਤੇ ਆਖਿਆ। ਇਸ ਸੈਮੀਨਾਰ ਦੇ ਮੁੱਖ ਮਹਿਮਾਨ ਐਸਪੀਡੀ ਸ਼੍ਰੀ ਮਨਮੀਤ ਸਿੰਘ ਵੱਲੋਂ ਵੀ ਆਏ ਕਾਨੂੰਨੀ ਬਦਲਾਵ ਸੰਬੰਧੀ ਲੋਕਾਂ ਨੂੰ ਜਾਣਕਾਰੀ ਦਿੱਤੀ ਅਤੇ ਲੋਕਾਂ ਦੇ ਸਵਾਲਾਂ ਦੇ ਜਵਾਬ ਵੀ ਦਿੱਤੇ ਗਏ। ਉਹਨਾਂ ਆਪਣੇ ਸੰਖੇਪ ਭਾਸ਼ਣ ਵਿੱਚ ਕਾਨੂੰਨੀ ਜਾਣਕਾਰੀ ਦਿੰਦਿਆਂ ਦੱਸਿਆ ਕਿ ਪੰਜ ਹਜ਼ਾਰ ਤੱਕ ਦੀ ਚੋਰੀ ਕਰਨ ਵਾਲੇ ਵਿਅਕਤੀ ਵਿਰੁੱਧ ਹੁਣ ਮਾਮਲਾ ਦਰਜ ਨਹੀਂ ਕੀਤਾ ਜਾਵੇਗਾ ਅਤੇ ਦੋਸ਼ੀ ਨੂੰ ਦਰ- ਦਰਖਤ ਲਗਾਉਣ ਦੀ ਸਜ਼ਾ ਜਾਂ ਫਿਰ ਕਿਸੇ ਗੁਰਦੁਆਰਾ ਸਾਹਿਬ ਵਿੱਚ ਲੰਗਰ ਵਰਤਾਉਣ ਦੀ ਸੇਵਾ ਅਤੇ ਸਜ਼ਾ ਸਮਾਜ ਸੇਵਾ ਕਰਨੀ ਪਵੇਗੀ ਮਾਣਯੋਗ ਅਦਾਲਤ ਦੇ ਹੁਕਮਾਂ ਅਨੁਸਾਰ। ਮੰਡੀ ਬਰੀਵਾਲਾ ਤੋਂ ਪੱਤਰਕਾਰ ਪ੍ਰਦੀਪ ਕੁਮਾਰ ਦੀ ਵਿਸ਼ੇਸ਼ ਰਿਪੋਰਟ। ਧੰਨਵਾਦ।
ਸਾਡੇ ਇਲਾਕੇ ਦੇ ਮੋਹਤਬਰ ਪੁਰਸ਼, ਸਾਡੇ ਮੁਲਾਜ਼ਮ ਤੇ ਸਭ ਤੋਂ ਸਤਿਕਾਰਯੋਗ ਸਾਡੇ ਐਸਪੀ ਸਰਦਾਰ ਮਨਮੀਤ ਸਿੰਘ ਐਸਪੀਆਈ ਮੋਗਾ ਨੂੰ ਸਾਰਿਆਂ ਨੂੰ ਸਤਿ ਸ੍ਰੀ ਅਕਾਲ ਜੀ। ਅੱਜ ਜਿਹੜੇ ਇਕੱਠੇ ਕੀਤੇ ਗਏ ਇਲਾਕੇ ਦੇ ਲੋਕ, ਮੋਹਤਬਰ ਪੁਰਸ਼ ਤੇ ਸਾਡੇ ਮੁਲਾਜ਼ਮ, ਇਹਨਾਂ ਨੂੰ ਸਾਡੇ ਜਿਹੜੇ ਤਿੰਨ ਸੀਗੇ ਆਈਪੀਸੀ, ਸੀਆਰਪੀਸੀ ਤੇ ਐਵੀਡੈਂਸ ਐਕਟ, ਇਹਨਾਂ ਤਿੰਨਾਂ ਦੇ ਵਿੱਚ ਤਬਦੀਲੀ ਕੀਤੀ ਗਈ, ਨਵੇਂ ਆਏ। ਜਿਹੜੇ ਨਵੇਂ ਆਏ ਕਾਨੂੰਨ, ਉਹਨਾਂ ਤੇ ਜਾਣਕਾਰੀ ਪਾਉਣ ਲਈ ਸਾਡੇ ਲਾਅ ਆਫੀਸਰ ਨੇ ਅ- ਅੰ- ਅੰਕਿਤ ਯਾਦਵ ਜੀ ਇਹ ਤੇ ਸਾਡੇ ਮੈਡਮ ਨੇ ਇੰਸਪੈਕਟਰ ਮਨਮੀਤ ਕੌਰ, ਇਹ ਤੁਹਾਨੂੰ ਜਾਣਕਾਰੀ ਦੇਣਗੇ।
ਵਾਹਿਗੁਰੂ ਜੀ ਕਾ ਖਾਲਸਾ।
ਪੰਚ ਅ, ਸਾਰਿਆਂ ਨੂੰ ਜੈ ਹਿੰਦ। ਅ, ਜਿਹੜੇ ਨਵੇਂ ਕਾਨੂੰਨ ਹੁਣ ਇੰਪਲੀਮੈਂਟ ਹੋ ਰਹੇ ਆ, ਮਤਲਬ ਅੱਜ ਤੋਂ ਇੱਕ ਜੁਲਾਈ ਦੋ ਹਜ਼ਾਰ ਚੌਵੀ ਤੋਂ, ਸਭ ਦੇ ਮਨ 'ਚ ਬੇਸਿਕ ਕੁਐਸਚਨ ਆਉਂਦਾ ਕਿ ਇਹਨਾਂ ਨੂੰ ਇੰਪਲੀਮੈਂਟ ਕਰਨ ਦੀ ਲੋੜ ਕਿਉਂ ਪਈ ਹੈ, ਕਿ ਆਲਰੇਡੀ ਆਈਪੀਸੀ, ਸੀਆਰਪੀਸੀ ਸਾਰਾ ਕੁਝ ਚੱਲ ਰਿਹਾ ਸੀਗਾ, ਠੀਕ ਚੱਲ ਰਿਹਾ ਸੀਗਾ, ਵੀ ਇਹਨਾਂ ਨੂੰ ਨਿਊ ਕਿਉਂ ਲਾਗੂ ਕੀਤਾ ਗਿਆ? ਇਹਦੇ ਦੋ ਰੀਜ਼ਨਸ ਨੇ। ਇੱਕ ਤਾਂ ਇਹ ਕਿ ਜਿਹੜੇ ਪਹਿਲੇ ਕਾਨੂੰਨ ਬਣੇ ਹੋਏ ਸੀ, ਉਹ ਬਹੁਤ ਪੁਰਾਣੇ ਸੀਗੇ, ਮਤਲਬ ਕਾਫੀ ਟਾਈਮ ਦੇ ਸੀਗੇ, ਤੇ ਉਹਨਾਂ 'ਚ ਜਿਹੜੀਆਂ ਸਜ਼ਾਵਾਂ ਸੀਗੀਆਂ ਉਹ ਬਹੁਤ ਜ਼ਿਆਦਾ ਘੱਟ ਸੀਗੀਆਂ, ਜਾਂ ਕਈਆਂ ਦੇ ਵਿੱਚ ਕ੍ਰਾਈਮ ਵੱਡਾ ਹੁੰਦਾ ਸੀ ਬਟ ਉਹਦੀ ਸਜ਼ਾ ਹੁੰਦੀ ਸੀ ਕਿ ਅਗਲਾ ਪੰਜ ਸੌ ਰੁਪਈਆ ਜਾਂ ਦੋ ਸੌ ਰੁਪਈਆ ਜਾਂ ਕੁਛ ਵੀ ਇੰਨੇ ਕੁ ਜੁਰਮਾਨਾ ਸੀਗੇ। ਪਲੱਸ ਹੁਣ ਇੱਕ ਟੈਕਨੋਲੋਜੀ ਡਿਵੈਲਪ ਹੋ ਗਈ ਹੈ, ਮਤਲਬ ਸਾਰੇ ਪੜ੍ਹੇ ਲਿਖੇ ਆ ਗਏ, ਮਾਡਰਨ ਯੁੱਗ ਆ ਗਿਆ। ਇਸ ਕਰਕੇ ਜਿਹੜੇ ਨਵੇਂ ਕਾਨੂੰਨ ਆਏ ਆ, ਇਹਦੇ ਵਿੱਚ ਟੈਕਨੋਲੋਜੀ ਦੀ ਬਹੁਤ ਜ਼ਿਆਦਾ ਮਹੱਤਤਾ ਆ। ਇਲੈਕਟ੍ਰੋਨਿਕ ਚੀਜ਼ਾਂ ਕਰ ਦਿੱਤੀਆਂ ਗਈਆਂ ਨੇ, ਹਰੇਕ ਚੀਜ਼ ਨੂੰ ਟਰਾਂਸਪੇਰੈਂਸੀ ਦਿੱਤੀ ਗਈ ਹੈ ਕਿ ਜਿਹੜਾ ਪੁਲਿਸ ਦਾ ਅਤੇ ਪਬਲਿਕ ਦੇ ਵਿੱਚ ਕਾਫੀ ਜ਼ਿਆਦਾ ਟਰਾਂਸਪੇਰੈਂਸੀ ਆ ਗਈ ਹੈ। ਅੱਗੇ ਹੁੰਦਾ ਸੀ ਕਿ ਕੋਈ ਵੀ ਕੇਸ ਰਜਿਸਟਰਡ ਹੋ ਜਾਂਦਾ ਸੀਗਾ, ਕੇਸ ਰਜਿਸਟਰਡ ਹੋਣ ਤੋਂ ਬਾਅਦ ਨਾ ਤਾਂ ਮੁਦਈ ਨੂੰ ਪਤਾ ਹੁੰਦਾ ਸੀ ਕਿ ਮੇਰੇ ਕੇਸ ਦਾ ਕੀ ਬਣਿਆ ਆ, ਅਤੇ ਕਿਉਂਕਿ ਪੁਲਿਸ ਕੋਲ ਆਲਰੇਡੀ ਬਹੁਤ ਜ਼ਿਆਦਾ ਕੰਮ ਹੁੰਦੇ ਸੀ, ਉਹ ਵੀ ਜਿਵੇਂ ਮਤਲਬ ਹੌਲੀ ਹੌਲੀ ਆਪਦੇ ਤਫਤੀਸ਼ ਕਰੀ ਜਾਂਦੀ ਸੀਗੀ। ਅਤੇ ਹੁਣ ਹਰੇਕ ਚੀਜ਼ ਨੂੰ ਡੇਟ ਬਾਊਂਡ ਕਰ ਦਿੱਤਾ ਗਿਆ ਆ ਕਿ ਆਫੈਂਸਿਸ ਦੇ ਅਕੋਰਡਿੰਗ ਉਹਦੀ ਸਜ਼ਾ ਕਰ ਦਿੱਤੀ ਗਈ ਕਿ ਜਿਹੜੇ ਤਿੰਨ ਸਾਲ ਜਾਂ ਤਿੰਨ ਸਾਲ ਤੋਂ ਘੱਟ ਹੋਣਗੇ, ਉਹਨਾਂ ਦੀ ਤਫਤੀਸ਼ ਸੱਠ ਦਿਨ ਦੇ ਵਿੱਚ ਪੂਰੀ ਕਰਨੀ ਆ, ਪਲੱਸ ਜਿਹੜੇ ਉਸ ਤੋਂ ਉੱਪਰ ਨੇ ਉਹਨਾਂ ਦੀ ਨੱਬੇ ਦਿਨ ਦੇ ਵਿੱਚ ਪੂਰੀ ਕਰਨੀ ਆ, ਅਤੇ ਹਰੇਕ ਚੀਜ਼ ਨੂੰ ਡੇਟ ਬਾਊਂਡ ਕਰ ਦਿੱਤਾ ਗਿਆ ਕਿ ਇੰਨੇ ਸਮੇਂ ਦੇ ਵਿੱਚ ਵਿੱਚ ਤੁਸੀਂ ਤਫਤੀਸ਼ ਪੂਰੀ ਕਰਨੀ ਹੈ। ਪਲੱਸ ਜਿਹੜੀ ਹੁਣ ਅੱਜ ਕੱਲ੍ਹ ਟੈਕਨੋਲੋਜੀ ਦੇ ਵਿੱਚ ਹਰੇਕ ਕੋਲ ਸਮਾਰਟਫੋਨਸ ਨੇ, ਟੈਕਨੋਲੋਜੀ ਦੇ ਅਕੋਰਡਿੰਗ ਹਰੇਕ ਚੀਜ਼ ਇਲੈਕਟ੍ਰੋਨਿਕ ਹੋ ਗਈ ਹੈ। ਅੱਗੇ ਕੀ ਹੁੰਦਾ ਸੀਗਾ ਕਿ ਜਿਵੇਂ ਕੋਈ ਅਫੈਂਸ ਹੋ ਗਿਆ, ਕੋਈ ਗਵਾਹ ਬਣਦਾ ਸੀਗਾ ਜਾਂ ਫਰਦ ਦਾ ਗਵਾਹ ਹੁੰਦਾ ਸੀ ਜਾਂ ਕੋਈ ਪ੍ਰਾਈਵੇਟ ਗਵਾਹ ਪੁਲਿਸ ਦਾ ਗਵਾਹ ਬਣਦਾ ਸੀਗਾ ਹੈਲਪ ਵਾਸਤੇ, ਉਹ ਔਨ the spot ਪਰਚਾ ਕਰਾਉਣ ਵਾਸਤੇ ਸਾਡਾ ਗਵਾਹ ਬਣ ਜਾਂਦਾ ਸੀ, ਬਟ ਜਦੋਂ ਕੋਰਟ ਦੇ ਵਿੱਚ ਟਰਾਇਲ ਚੱਲਦਾ ਸੀ ਤਾਂ ਉੱਥੇ ਜਾ ਕੇ ਉਹ ਮੁੱਕਰ ਜਾਂਦਾ ਸੀਗਾ। ਬਟ ਹੁਣ ਇਹੋ ਜਿਹਾ ਕੁਛ ਨਹੀਂ ਹੋਊਗਾ। ਜੇ ਕੋਈ ਗਵਾਹ ਬਣੂਗਾ, ਉਹਦੀ ਵੀ ਪਲੱਸ ਵੀਡੀਓਗ੍ਰਾਫੀ ਹੋਊਗੀ। ਮੌਕੇ ਦੇ ਵਿੱਚ ਜਦੋਂ ਤੁਸੀਂ ਸੀਨ ਆਫ ਕ੍ਰਾਈਮ ਦਾ ਮਤਲਬ ਜਾ ਕੇ ਮੁਲਾਜ਼ਾ ਕਰੋਗੇ, ਤੇ ਜੇ ਸਾਡੀ ਵੀਡੀਓਗ੍ਰਾਫੀ ਹੋ ਰਹੀ ਹੈ ਬੀਇੰਗ ਅ ਪੁਲਿਸ ਮੈਂਬਰ, ਤੇ ਜਿਹੜਾ ਬਿਆਨ ਲਿਖਾਉਣ ਵਾਲਾ ਆ, ਪਲੱਸ ਜਿਹੜੇ ਸਾਡੇ ਕਾਠ 'ਤੇ ਆਪਾਂ ਬਿਆਨ ਲਿਖਦੇ ਹੁੰਦੇ ਸੀਗੇ, ਆਪਣੇ ਗਵਾਹ ਬਣਦੇ ਸੀਗੇ, ਪਰਚਾ ਕਰਾਉਣ ਵਾਲੇ ਜਿਹਨੂੰ ਆਪਾਂ ਮੁਦਈ ਕਹਿੰਦੇ ਆ, ਜਾਂ ਉਹਨਾਂ ਦਾ ਕੋਈ ਸਪੋਰਟਰ ਹੁੰਦਾ ਸੀ, ਜਿਵੇਂ ਅੱਗੇ ਜੀ ਲੜਾਈ ਹੋ ਗਈ ਜੀ, ਮੈਂ ਵੀ ਲੜਾਈ 'ਤੇ ਹਾਜ਼ਰ ਸੀ, ਮੈਂ ਵੀ ਹਾਜ਼ਰ ਸੀ, ਛੱਬੀ ਬਣਾ ਦਿਓ ਜੀ, ਤਿੰਨ ਸੌ ਸੱਤ ਬਣਾ ਦਿਓ, ਬਣ ਗਈ। ਪਰ ਜਦੋਂ ਟਰਾਇਲ ਚੱਲਦਾ ਸੀ ਉਦੋਂ ਸਾਰੇ ਮੁੱਕਰ ਜਾਂਦੇ ਸੀਗੇ। ਬਟ ਹੁਣ ਜੇ ਤੁਸੀਂ ਸਾਰੇ ਸਾਡੇ ਗਵਾਹ ਬਣੋਗੇ, ਜਾਂ ਜਦੋਂ ਅਸੀਂ ਤੁਹਾਡੇ ਤੋਂ ਆ ਕੇ ਪੁੱਛਾਂਗੇ ਵੀ ਇੱਦਾਂ ਇੰਸੀਡੈਂਟ ਹੋਇਆ ਕਿ ਨਹੀਂ ਹੋਇਆ, ਤੁਸੀਂ ਸਾਡੇ ਗਵਾਹ ਬਣੋਗੇ ਤਾਂ ਤੁਹਾਡੀ ਵੀ ਉਨੀ ਲਾਇਬਿਲਿਟੀ ਹੋਊਗੀ ਜਿੰਨੀ ਕਿ ਸਾਡੀ ਆ। ਜੇ ਅਸੀਂ ਨਹੀਂ ਮੁੱਕਰ ਸਕਦੇ ਤਾਂ ਹੁਣ ਤੁਸੀਂ ਵੀ ਨਹੀਂ ਮੁੱਕਰ ਸਕਿਆ ਕਰੋਗੇ। ਜੇ ਤੁਸੀਂ ਮੁੱਕਰੋਗੇ ਤੇ ਉਹ ਐਕਸ਼ਨ ਤੁਹਾਡੇ 'ਤੇ ਆਊਗਾ ਕਿ ਜੇ ਕੋਈ ਤਿੰਨ ਮਹੀਨੇ ਪਹਿਲਾਂ ਉਹ ਚੀਜ਼ ਸਹੀ ਸੀ ਤਾਂ ਹੁਣ ਉਹ ਗਲਤ ਕਿੱਦਾਂ ਹੋ ਗਈ ਆ। ਇੱਕ ਇਹ ਹੁੰਦਾ ਸੀ ਕਿ ਜਦੋਂ ਅਸੀਂ ਪ੍ਰਾਈਵੇਟ ਗਵਾਹ ਨੂੰ ਸਮਨ ਭੇਜਦੇ ਸੀ, ਮੁਦਈ ਵੀ ਵਿੱਚ ਹੀ ਹੁੰਦਾ ਸੀ, ਕਿ ਉਦੋਂ ਨਵਾਂ ਨਵਾਂ ਹੁੰਦਾ ਜੀ, ਅਗਲੇ ਨੂੰ ਹੁੰਦਾ ਜੀ ਮੇਰਾ ਪਰਚਾ ਕੱਟੋ ਜੀ, ਮੇਰੇ 'ਤੇ ਮੈਨੂੰ ਇਨਸਾਫ ਨਹੀਂ ਮਿਲਿਆ। ਜਦੋਂ ਪਰਚਾ ਹੋ ਗਿਆ, ਕੁਝ ਟਾਈਮ ਬਾਅਦ ਠੰਡ ਠਟਾਰਾ ਹੋ ਗਿਆ, ਚਾਰ ਪੰਜ ਬੰਦੇ ਵਿੱਚ ਪੈ ਗਏ, ਰਾਜੀਨਾਮਾ ਹੋ ਗਿਆ। ਉਹ ਤਾਂ ਰਾਜੀਨਾਮਾ ਕਰਕੇ ਘਰ ਬਹਿ ਜਾਂਦਾ ਸੀ, ਤੇ ਜਿਹੜੇ ਪੁਲਿਸ ਮੁਲਾਜ਼ਮ ਹੁੰਦੇ ਸੀ, ਜਿਹੜੇ ਸਾਡੇ ਆਈਓ ਹੁੰਦੇ ਸੀ, ਉਹ ਤਰੀਕਾਂ ਤੇ ਜਾਂਦੇ ਸੀ, ਜੱਜ ਸਾਹਿਬ ਸਮਨ ਕੱਟਦੇ ਸੀ। ਚਲੋ ਅਸੀਂ ਤਾਂ ਜਾਣਾ ਕਿਉਂਕਿ ਅਸੀਂ ਤਾਂ ਬਾਉਂਡ ਆ, ਬਟ ਜਿਹੜੇ ਪ੍ਰਾਈਵੇਟ ਪਰਸਨ ਹੁੰਦੇ ਸੀ, ਉਹ ਜਾਂਦੇ ਨਹੀਂ ਸੀ ਹੈਗੇ। ਹੁਣ ਕੀ ਕਰ ਦਿੱਤਾ ਕਿ ਜੇ ਤੁਹਾਨੂੰ ਸਮਨ ਤਮੀਲ ਕਰਵਾਉਣ ਜਾਂਦੇ ਸੀ, ਘਰੇ ਕਹਿੰਦੇ ਸੀ ਜੀ ਜਿਹਦੇ ਨਾਂ ਤੇ ਸਮਨ ਉਹ ਘਰੇ ਨਹੀਂ ਹੈਗਾ, ਜਾਂ ਕਹਿ ਦਿੰਦੇ ਸੀ ਘਰ ਦੇ ਮੈਂਬਰ ਜੋ ਬਿਮਾਰ ਆ ਜਾਂ ਕੁਛ ਵੀ ਆ। ਹੁਣ ਕੀ ਹੋ ਗਿਆ ਕਿ ਤੁਹਾਡੇ ਘਰ ਦੇ ਵਿੱਚ ਤੁਸੀਂ ਜਦੋਂ ਜਾਓਗੇ, ਜਿਹੜਾ ਵੀ ਪਰਸਨ ਹਾਜ਼ਰ ਹੋਊਗਾ, ਉਹਦੀ ਫੋਟੋ ਕਲਿੱਕ ਕਰਕੇ ਅਸੀਂ ਲਿਖ ਦੇਣਾ ਕਿ।
ਬੜਾ ਅੱਛਾ ਹੈ। ਜ਼ੀਰੋ ਐਫ ਆਈ ਆਰ। ਹੁਣ ਜਿਵੇਂ ਮੈਡਮ ਨੇ ਦੱਸਿਆ, ਤੁਸੀਂ ਟਰੈਵਲ ਕਰ ਰਹੇ ਹੋ, ਕਿਤੇ ਰਸਤੇ 'ਚ ਹੈਗੇ ਹੋ, ਤੁਹਾਡੀ ਦਿੱਲੀ ਕੋਈ ਚੋਰੀ ਹੋ ਜਾਂਦੀ ਚੀਜ਼, ਤੁਸੀਂ ਟ੍ਰੇਨ 'ਚ ਹੈਗੇ ਹੋ, ਤੁਹਾਨੂੰ ਪਤਾ ਇੱਥੇ ਆ ਕੇ, ਲੁਧਿਆਣੇ ਆ ਕੇ ਉੱਤਰ ਕੇ ਲੱਗਦਾ ਪਤਾ ਸਟੇਸ਼ਨ ਤੇ ਵੀ ਮੇਰਾ ਤਾਂ ਬੈਗ ਹੈ ਨਹੀਂ, ਤੇ ਤੁਸੀਂ ਲੁਧਿਆਣੇ ਹੀ ਪਰਚਾ ਦਰਜ ਕਰਾ ਸਕਦੇ ਹੋ ਤੇ ਉਹ ਕੰਸਰਨ ਥਾਣੇ ਨੂੰ ਤਫਤੀਸ਼ ਟਰਾਂਸਫਰ ਹੋ ਜਾਏਗੀ ਦਿੱਲੀ ਤੇ ਕਾਰਵਾਈ ਦਿੱਲੀ ਪੁਲਿਸ ਹੀ ਕਰੇਗੀ, ਬਟ ਐਫ ਆਈ ਆਰ ਜਿਹੜੀ ਇਨੀਸ਼ੀਅਲ ਇਨਫੋਰਮੇਸ਼ਨ ਰਿਪੋਰਟ ਹੁੰਦੀ ਹੈ, ਉਹ ਇੱਥੇ ਦਰਜ ਹੋ ਜਾਇਆ ਕਰੇਗੀ। ਇਹਦੇ ਨਾਲ ਬੰਦੇ ਦੀ ਘਬਰਾਹਟ 'ਚ ਬੰਦਾ ਕਈ ਵਾਰੀ ਨਹੀਂ, ਮਤਲਬ ਕੋਈ ਰਿਸੋਰਸਸ ਨਹੀਂ ਹੁੰਦੇ ਉੱਥੇ ਦਿੱਲੀ ਦੁਬਾਰਾ ਜਾ ਕੇ ਪਰਚਾ ਦਰਜ ਕਰਾਉਣ ਦੇ ਜਾਂ ਕੋਈ, ਮਤਲਬ ਇਹ ਸਹੂਲਤ ਇੱਕ ਨਵੇਂ ਕਾਨੂੰਨਾਂ ਨੇ ਦਿੱਤੀ ਹੈ। ਪਨਿਸ਼ਮੈਂਟ ਵਾਲਾ ਪਾਰਟ ਹੈ, ਉਹ ਬਹੁਤ ਸੁਧਾਰ ਕੀਤਾ ਗਿਆ। ਉਹਦੇ 'ਚ ਕੋਈ ਪੰਜ ਹਜ਼ਾਰ ਤੱਕ ਦੀ ਚੋਰੀ ਹੋ ਹੋ ਜਾਂਦੀ ਹੈ ਜਾਂ ਕੋਈ ਨੁਕਸਾਨ ਹੋ ਜਾਂਦਾ, ਕੋਈ ਐਕਸੀਡੈਂਟ ਹੋ ਜਾਂਦਾ ਹੈ, ਕੋਈ ਮੋਬਾਈਲ ਚੋਰੀ ਹੋ ਗਿਆ, ਕੋਈ ਪੰਜ ਹਜ਼ਾਰ ਤੱਕ ਦੇ ਮੁੱਲ ਦੀ ਚੀਜ਼, ਉਹਦੇ ਵਿੱਚ ਸਜ਼ਾ ਨਹੀਂ ਹੋਏਗੀ, ਕਮਿਊਨਿਟੀ ਸਰਵਿਸ ਹੋਏਗੀ। ਤੇ ਕਮਿਊਨਿਟੀ ਸਰਵਿਸ 'ਚ ਤੁਹਾਡੀ ਕੋਈ ਸਫਾਈ ਕਰਨ ਦੀ ਜ਼ਿੰਮੇਵਾਰੀ ਲੱਗ ਸਕਦੀ ਹੈ, ਕੋਈ ਗੁਰਦੁਆਰੇ 'ਚ ਜੋੜੇ ਘਰਾਂ ਦੀ ਸੇਵਾ ਦੀ ਲੱਗ ਸਕਦੀ ਹੈ, ਕਿਸੇ ਨੂੰ ਪਾਣੀ ਲੰਗਰ ਵਰਤਾਉਣ ਦੀ ਲੱਗ ਸਕਦੀ ਹੈ। ਉਹ ਜੱਜ ਸਾਹਿਬਾਨ ਡਿਸਾਈਡ ਕਰਨਗੇ ਕਿਹੋ ਜਿਹੀ ਕਮਿਊਨਿਟੀ ਸਰਵਿਸ ਤੁਹਾਡੇ ਤੋਂ ਲੈਣੀ ਹੈ। ਐਵੇਂ ਜੇਬ ਕਤਰਿਆਂ ਨੂੰ, ਹੋਰ ਛੋਟੇ-ਮੋਟੇ ਚੋਰਾਂ ਨੂੰ ਜਾਂ ਕੋਈ ਮਾੜੇ ਮੋਟੇ ਐਕਸੀਡੈਂਟ ਵਾਲੇ ਨੂੰ ਐਵੇਂ ਜ਼ਮਾਨਤਾਂ ਵੀ ਕਈ ਵਾਰੀ ਕੋਈ ਦਿੰਦਾ ਸੀਗਾ ਤੇ ਉਹ ਜੇਲ੍ਹ 'ਚ ਸੜਦੇ ਰਹਿੰਦੇ ਸੀ। ਉਸ ਚੀਜ਼ ਨੂੰ ਰੋਕਣ ਲਈ ਪੰਜ ਹਜ਼ਾਰ ਤੱਕ ਦੇ ਮੂਲ ਦੀ ਜਿਹੜੀ ਵੀ ਕੋਈ ਨੁਕਸਾਨ ਹੁੰਦਾ, ਉਹਦੇ 'ਚ ਹੁਣ ਕਮਿਊਨਿਟੀ ਸਰਵਿਸ ਹੋਇਆ ਕਰੇਗੀ।
ਜਿਹੜਾ ਓਲਡ ਏਜ ਦਾ ਜੀ, ਓਲਡ ਏਜ ਮਤਲਬ ਐਸਐਸਪੀ ਦੀ ਪਰਮਿਸ਼ਨ ਲੈਣੀ ਹੁੰਦੀ ਆ, ਉਹ ਏਜ ਲਿਮਟ ਹੈ ਜਾਂ ਮਤਲਬ ਕੰਡੀਸ਼ਨ ਦੇ
ਸੱਠ ਸਾਲ ਸੱਠ ਸਾਲ ਤੋਂ ਉੱਪਰ, ਜਾਂ ਕੋਈ ਅਪਾਹਿਜ ਲੇਡੀ ਹੋਵੇ ਜਾਂ ਕੋਈ ਅਪਾਹਿਜ ਬੰਦਾ ਹੋਵੇ ਜਿਹੜਾ ਆਪਣੇ ਰੋਜ਼ਾਨਾ ਦੀ ਦਿਨਚਰਿਆ ਆਮ ਬੰਦੇ ਵਾਂਗੂ ਨਹੀਂ ਕਰ ਸਕਦਾ ਹੋਏਗਾ, ਉਹਦੀ ਜਿਹੜੀ ਕਿ ਅਰੈਸਟ ਕਿਸੇ ਤਿੰਨ ਸਾਲ ਤੋਂ ਘੱਟ ਜਾਂ ਸੱਤ ਸਾਲ ਤੱਕ ਦੇ ਜੁਰਮ ਦੇ ਵਿੱਚ ਉਹਦੀ ਅਰੈਸਟ ਦੀ ਜਿਹੜੀ ਪਰਮਿਸ਼ਨ ਹੈ, ਉਹ ਇੱਕ ਗਜ਼ਟਿਡ ਅਫਸਰ, ਕਹਿ ਲਓ ਵੀ ਹਲਕੇ ਦਾ ਡੀਐਸਪੀ ਦੇਗਾ। ਬਿਨਾਂ ਉਹਦੀ ਪਰਮਿਸ਼ਨ ਤੋਂ ਉਸ ਬੰਦੇ ਨੂੰ ਅਰੈਸਟ ਨਹੀਂ ਕੀਤਾ ਜਾਏਗਾ।
ਹਾਂ, ਹੁਣ ਸਰਚ ਐਂਡ ਸੀਜ਼ਰ ਹੈ, ਕੋਈ ਚੀਜ਼ ਆਪਾਂ ਸੀਜ਼ ਕਰਨੀ ਹੈ, ਕੋਈ ਸਰਚ ਕਰਨੀ ਹੈ, ਉਹ ਵੀਡੀਓਗ੍ਰਾਫੀ 'ਚ ਹੋਇਆ ਕਰੇਗੀ। ਕੋਈ ਵੀ ਗਵਾਹ ਹੈ, ਫਰਦ ਦਾ ਗਵਾਹ ਹੈ, ਕੋਈ ਰਿਕਵਰੀ ਮੀਮੋ ਦਾ ਗਵਾਹ ਹੈ, ਕੁਛ ਵੀ ਹੈ, ਉਹ ਵੀਡੀਓਗ੍ਰਾਫੀ ਦੇ ਤਹਿਤ ਉਹਦਾ ਬਿਆਨ ਲਿਖਿਆ ਜਾਏਗਾ ਤੇ ਉਹਦਾ ਸਾਈਨ ਵੀਡੀਓਗ੍ਰਾਫੀ 'ਚ ਹੋਇਆ ਕਰਨਗੇ। ਹੋਰ ਕਿਸੇ ਦਾ ਕੋਈ ਸਵਾਲ? ਇਹ ਨਵੇਂ ਕਾਨੂੰਨ ਨੇ, ਇਹ ਪੁਲਿਸ ਅਫਸਰਾਂ ਲਈ ਵੀ ਨਵੇਂ ਨੇ, ਵਕੀਲ ਸਾਹਿਬਾਨਾਂ ਲਈ ਵੀ ਨਵੇਂ ਨੇ, ਜੱਜ ਸਾਹਿਬਾਨਾਂ ਲਈ ਵੀ ਨਵੇਂ ਨੇ। ਇਹਨਾਂ 'ਚ ਇਨੀਸ਼ੀਅਲੀ ਹੋ ਸਕਦਾ ਵੀ ਕਲੈਰਿਟੀ ਨਾ ਹੋਵੇ, ਥੋੜ੍ਹਾ ਜਿਹਾ ਛੇ ਮਹੀਨੇ ਸਾਲ ਆਪਾਂ ਜੇ ਇਹਨਾਂ ਨਾਲ ਵਾਕਫ ਹੋ ਜਾਵਾਂਗੇ ਹੌਲੀ ਹੌਲੀ। ਤੇ ਸਭ ਨੂੰ ਗੁਜ਼ਾਰਿਸ਼ ਇਹੀ ਹੈ ਕਿ ਪੁਲਿਸ ਦੇ ਨਾਲ ਸਾਥ ਦੇਣ ਤੇ ਇਹ ਨਵੇਂ ਕਾਨੂੰਨਾਂ ਨੂੰ ਅਸੀਂ ਵਧੀਆ ਕਾਮਯਾਬੀ ਨਾਲ ਲਾਗੂ ਕਰ ਸਕੀਏ। ਧੰਨਵਾਦ। ਅਸੀਂ ਗਾ ਲਓ ਸਾਰੇ, ਸਾਰੇ ਗਾਵਾਂਗੇ। Thank you ਜੀ, thank you.